ਤੇ ਲਾਈਵ ਆਪਾਂ ਜੁੜਾਂਗੇ ਜੀ ਚੰਦ ਮਿੰਟ। ਅੱਜ ਕੱਲ੍ਹ ਕੀ ਆ ਕਿ ਤੁਹਾਨੂੰ ਪਤਾ ਹੀ ਆ, ਡਿਸਕਲੇਮਰ ਵੀ ਦੇ ਦੇਵਾਂ ਕਿ ਫੇਸਬੁੱਕ ਤੇ ਤਾਂ ਇਸ ਵੇਲੇ ਜੋ ਸੂਰਤ ਹਾਲ ਹੈ, ਤੁਹਾਨੂੰ ਪਤਾ ਹੀ ਹੈ, ਉੱਥੇ ਬਹੁਤ ਜਲਦੀ ਜਲਦੀ ਨਾ ਸੰਘੀ ਨੱਪ ਦਿੰਦੇ ਨੇ। ਸੋ ਇਸ ਕਰਕੇ ਕਿਉਂਕਿ ਐਤਵਾਰ ਆਫ ਹੁੰਦਾ ਤੇ ਆਪਣਾ ਯਤਨ ਇਹ ਰਹਿੰਦਾ ਹੈ ਕਿ ਜੇ ਲਾਈਵ ਹੋਣਾ ਹੈ, ਕੋਈ ਇਸ਼ੂ ਹੈ, ਕੋਈ ਮੁੱਦਾ ਹੈ, ਤਾਂ ਫਿਰ ਆਪਾਂ YouTube ਤੇ ਲਾਈਵ ਮਾਰ ਲਈਏ। ਸੋ ਇਸ ਕਰਕੇ YouTube ਤੇ ਲਾਈਵ ਜਿਹੜਾ ਹੈ ਨਾ, ਉਹ ਆਪਾਂ ਨੂੰ ਕਰਨਾ ਪੈਂਦਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਦਾ ਇੱਕ ਕਾਰਨ ਹੈ, ਵੱਡਾ ਕਾਰਨ ਇਹੋ ਹੈ ਕਿ ਫੇਸਬੁੱਕ ਤੇ ਜਿਵੇਂ ਹੀ ਤੁਸੀਂ ਕੁਛ ਮਤਲਬ ਕਿ ਜਿਹੜੇ ਸੱਤਾਧਾਰੀ ਧਿਰ ਵਾਲੇ ਆ ਜਾਂ ਕੋਈ ਵੀ ਪੋਲੀਟੀਕਲੀ ਕੋਈ ਮੁੱਦਾ ਤੁਸੀਂ ਚੁੱਕਦੇ ਹੋ ਨਾ, ਤਾਂ ਤੁਹਾਡੇ ਪੇਜ ਨੂੰ ਨਾਲ ਦੀ ਨਾਲ ਹੀ ਨੁਕਸਾਨ ਪਹੁੰਚਾ ਦਿੰਦੇ ਆ। ਸੋ ਇਸ ਕਰਕੇ ਮੈਂ YouTube ਤੇ ਲਾਈਵ ਹੋ ਜਾਂਦਾ ਹੁੰਦਾ ਜਿੱਦਣ ਵੀ ਹੋਣਾ ਹੋਵੇ, ਕੋਈ ਫਿਕਸ ਟਾਈਮ ਜਾਂ ਪੱਕਾ ਆਪਣਾ ਦਿਨ ਨਹੀਂ ਹੈ। ਸੋ ਮੈਂ ਦੋ ਚੀਜ਼ਾਂ ਤੇ ਆਪਣੀ ਗੱਲ ਰੱਖਣੀ ਹੈ, ਫਿਰ ਤੁਸੀਂ ਜੇ ਕੋਈ ਗੱਲ ਰੱਖਣੀ ਹੋਈ ਤੇ ਰੱਖ ਲੈਣਾ, ਉਸ ਤੋਂ ਬਾਅਦ ਆਪਾਂ ਗੱਲ ਨੂੰ ਖਤਮ ਕਰ ਦੇਵਾਂਗੇ। ਦੇਖੋ, ਜਿਹੜੀ ਇਸ ਵੇਲੇ ਅੱਜ ਆਪਾਂ ਕਹਿ ਲਈਏ ਕਿ ਸਭ ਤੋਂ ਚਰਚਿਤ ਖਬਰ ਹੈ ਪੰਜਾਬ ਦੇ ਵਿੱਚ, ਉਹ ਹੈ ਵਿਧਾਇਕ ਰਮਨ ਅਰੋੜਾ ਦੀ। ਮੈਂ ਉਹਦੇ 'ਚ ਕੁਝ ਚੀਜ਼ਾਂ ਤੇ ਧਿਆਨ ਤੁਹਾਡਾ ਦਵਾ ਦੇਣਾ ਹੈ ਤਾਂ ਕਿ ਤੁਹਾਨੂੰ ਥੋੜ੍ਹੀ ਜਿਹੀ ਸਥਿਤੀ ਜਿਹੜੀ ਹੈ ਨਾ ਸਾਫ਼ ਹੋਵੇ ਕਿ ਐਕਚੁਅਲ 'ਚ ਹੈ ਕੀ। ਇਹਨੂੰ ਛੱਡ ਦਿਓ, ਇਸ ਚੀਜ਼ ਨੂੰ ਛੱਡ ਦਿਓ ਕਿ ਰਮਨ ਅਰੋੜਾ ਨਾਲ ਕਿਉਂ ਹੋਇਆ, ਲੁਧਿਆਣੇ ਇਲੈਕਸ਼ਨ ਦੇ ਨਾਲ ਬਈ ਕੀ ਇਹਦਾ ਤਾਲੁਕਾਤ ਆ। ਲੁਧਿਆਣਾ ਜ਼ਿਮਨੀ ਚੋਣ ਦਾ ਚ ਤੁਹਾਨੂੰ ਪਤਾ ਹੈ ਨਾ, ਐਲਾਨ ਵੀ ਹੋ ਗਿਆ ਕਿ ਉਹ ਉੱਨੀ ਜੂਨ ਨੂੰ ਉੱਥੇ ਵੋਟਾਂ ਪੈ ਰਹੀਆਂ ਨੇ, ਵਗੈਰਾ ਵਗੈਰਾ। ਜਿਹੜੀ ਕੰਮ ਦੀ ਗੱਲ ਹੈ ਨਾ ਇਹਦੇ ਵਿੱਚ, ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਸਮਝਾਵਾਂ, ਉਹ ਬੜੀ ਸਮਝਣ ਵਾਲੀ ਆ ਕਿ ਐਕਚੁਅਲ ਦੇ ਵਿੱਚ ਕੁਝ ਤੇ ਪ੍ਰਾਪਰਟੀਆਂ ਦਾ ਜ਼ਿਕਰ ਆ ਰਿਹਾ ਹੈ ਕਿ ਕੁਝ ਪ੍ਰਾਪਰਟੀਆਂ ਮਤਲਬ ਕਿ ਜਿੱਦਾਂ ਆਪਾਂ ਕਹਿ ਲਈਏ ਕਿ ਤੰਗ ਕੀਤਾ ਜਾਂਦਾ ਹੈ ਜਿਹੜੇ ਓਨਰ ਹੈ, ਪ੍ਰਾਪਰਟੀ ਓਨਰ ਹੈ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਪੋਲੀਟੀਕਲ ਇਨਫਲੂਐਂਸ ਰੱਖਣ ਵਾਲੇ, ਪ੍ਰਭਾਵ ਰੱਖਣ ਵਾਲੇ ਰਸੂਖਦਾਰ ਜਿਹੜੇ ਉਹ ਪ੍ਰਾਪਰਟੀਆਂ ਲੈ ਜਾਂਦੇ ਆ। ਇਹ ਪੰਜਾਬ 'ਚ ਚੱਲ ਰਹੀ ਹੈ ਗੇਮ ਕਿ ਕਿਸੇ ਮਾਲਕ ਨੂੰ ਫਸਾਉਣਾ, ਕਿਸੇ ਘੁੰਡੀ ਨੂੰ ਕੱਢ ਕੇ ਤੇ ਉਸ ਤੋਂ ਬਾਅਦ ਉਸ ਪ੍ਰਾਪਰਟੀ ਨੂੰ ਸਸਤੇ ਜਾਂ ਕਹਿ ਲਓ ਕਿ ਗੈਰ ਵਾਜਬ ਭਾਅ ਤੇ ਲੈਣਾ, ਤੇ ਫਿਰ ਉਸ ਤੋਂ ਬਾਅਦ ਉਹਦੇ 'ਚ ਜਾਂ ਤੇ ਕਮਰਸ਼ੀਅਲੀ ਆਪ ਕਮਾਈ ਕਰਨੀ ਜਾਂ ਅੱਗੇ ਉਸ ਨੂੰ ਸੈਲ ਕਰ ਦੇਣਾ ਇੱਕ ਮੋਟੇ ਭਾਅ ਤੇ, ਯਾਨੀ ਆਪਣਾ ਮਾਰਜਨ ਰੱਖ ਕੇ। ਤਾਂ ਜਲੰਧਰ ਦੇ ਵਿੱਚ ਵੀ ਫੁੱਟਬਾਲ ਚੌਂਕ ਇੱਕ ਸ਼ਾਇਦ ਸ਼ੇਖਾਂ ਬਾਜ਼ਾਰ, ਇੱਕ ਮੈਂ ਦੇਖ ਰਿਹਾ ਸੀਗਾ ਏਰੀਆ ਹੈਗਾ ਇੱਧਰ ਮਾਡਲ ਟਾਊਨ ਵਾਲੀ ਸਾਈਡ, ਇੱਥੇ ਕੁਝ ਪ੍ਰਾਪਰਟੀਆਂ ਦਾ ਜ਼ਿਕਰ ਆਉਂਦਾ ਹੈ ਕਿ ਇੱਥੇ ਦੀਆਂ ਕੁਝ ਪ੍ਰਾਪਰਟੀਆਂ ਦੇ ਨਾਲ ਵੀ ਇਹੋ ਜਿਹੀ ਗੇਮ ਲੱਗੀ ਆ। ਹੁਣ ਸਰਕਾਰ ਸਪਸ਼ਟ ਕਰੇ ਕਿ ਇਸ ਗੇਮ ਦੇ ਵਿੱਚ ਕੀ ਅਰੋੜਾ ਸਾਹਿਬ ਕਥਿਤ ਤੌਰ ਤੇ ਸ਼ਾਮਲ ਸੀ ਕਿ ਨਹੀਂ। ਜੇ ਸੀ, ਅੱਛਾ ਹੁਣ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਾਂ ਕਿ ਇਹ ਰੱਟਾ ਜਿਹੜਾ ਹੈ ਨਾ, ਉਹ ਕਈ ਹੋਰ ਸ਼ਹਿਰਾਂ ਦੇ ਵਿੱਚ ਵੀ ਹੈ, ਵੱਡੇ ਸ਼ਹਿਰਾਂ 'ਚ ਖਾਸ ਤੌਰ ਤੇ। ਅੱਜ ਮੈਂ ਇੱਕ ਖਬਰ 'ਚ ਵੀ ਪੜ੍ਹਿਆ ਕਿ ਇੱਦਾਂ ਦੀ ਗੇਮ ਜਿਹੜੀ ਹੈ ਉਹ ਕੁਝ ਹੋਰ ਸ਼ਹਿਰਾਂ ਦੇ ਵਿੱਚ ਵੀ ਚੱਲਦੀ ਹੈ। ਜਿਵੇਂ ਖਾਸ ਤੌਰ ਤੇ ਆਪਾਂ ਦੇਖਦੇ ਹਾਂ ਅੰਮ੍ਰਿਤਸਰ ਹੈ ਜਾਂ ਲੁਧਿਆਣਾ ਇਤਿਆਦਿਕ, ਇਹ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੀ ਗੇਮ ਹੈ ਇਸ ਤਰ੍ਹਾਂ ਦੀ ਉਹ ਚੱਲਦੀ ਆ। ਮਤਲਬ ਕਿ ਇਕੱਲਾ ਜਲੰਧਰ ਹੀ ਨਹੀਂ, ਅੰਮ੍ਰਿਤਸਰ ਤੇ ਲੁਧਿਆਣੇ ਦੇ ਵਿੱਚ ਵੀ ਇਹ ਖੇਡ ਚੱਲਦੀ ਹੈ। ਬੇਸਿਕਲੀ ਚੱਕਰ ਕੀ ਸੀਗਾ, ਤੁਹਾਨੂੰ ਯਾਦ ਹੋਣਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਅਕਾਲੀ ਸਰਕਾਰ ਸੀਗੀ, ਸ਼ਾਇਦ ਇਹ ਸਾਲ ਹੋਏਗਾ ਦੋ ਹਜ਼ਾਰ ਬਾਰਾਂ ਜਾਂ ਤੇਰਾਂ, ਅਕਾਲੀ ਸਰਕਾਰ ਵੇਲੇ ਉਦੋਂ ਮਾਸਟਰ ਪਲਾਨ ਲੈ ਕੇ ਆਂਦਾ ਸੀਗਾ ਇਹਨਾਂ ਨੇ। ਮਾਸਟਰ ਪਲਾਨ ਲੈ ਕੇ ਆਏ ਤਾਂ ਇੱਥੋਂ ਹੀ ਇੱਕ ਗੇਮ ਸ਼ੁਰੂ ਹੁੰਦੀ ਆ। ਜਿਵੇਂ ਮੰਨ ਲਓ ਕੋਈ ਨਿਗਮ ਹੈ, ਨਿਗਮ ਦੇ ਵਿੱਚ ਕੋਈ ਦੁਕਾਨ ਆਦਿ ਬਣਾਉਣਾ ਚਾਹੁੰਦਾ ਹੈ, ਤਾਂ ਉਹਦੇ 'ਚ ਕੀ ਹੈ ਕਿ ਇੱਕ ਸ਼ਰਤ ਜੋੜ ਦਿੱਤੀ ਗਈ ਕਿ ਸੱਠ ਫੀਟ ਸੜਕ ਜਿਹੜੀ ਆ ਉਹ ਚੌੜੀ ਰਹੇਗੀ ਤਦੇ ਹੀ ਉਸਾਰੀ ਹੁੰਦੀ ਆ। ਠੀਕ ਹੈ ਜੀ, ਇੱਦਾਂ ਦੀ ਇੱਕ ਸ਼ਰਤ ਪਾ ਦਿੱਤੀ ਗਈ। ਮੈਂ ਤੁਹਾਨੂੰ ਗੇਮ ਥੋੜ੍ਹੀ ਜਿਹੀ ਦੱਸਾਂ ਕਿ ਇਹ ਕਿਸ ਤਰ੍ਹਾਂ ਚੱਲਦੀ ਹੈ। ਤਾਂ ਉਹ ਜਿਹੜੀ ਸੱਠ ਫੀਟ, ਹੁਣ ਆਪਾਂ ਨੂੰ ਪਤਾ ਪੰਜਾਬ ਦੇ ਕਿਹੜੇ ਸ਼ਹਿਰ ਦੇ ਵਿੱਚ ਸੱਠ ਫੁੱਟ ਸੜਕ ਛੱਡੀ ਹੋਊਗੀ ਜਾਂ ਹੋਊਗੀ ਚੌੜੀ, ਤਾਂ ਉਹਦੇ ਵਿੱਚ ਹੁਣ ਉਸਾਰੀਆਂ ਤੇ ਕਰਦੇ ਨੇ ਲੋਕ, ਦੁਕਾਨਾਂ ਵੀ ਬਣਾਉਂਦੇ ਆ ਜਾਂ ਕੁਛ ਹੋਰ ਚੀਜ਼ਾਂ। ਤਾਂ ਅਸਲ 'ਚ ਇਹ ਗੇਮ ਇੱਥੋਂ ਬਹੁਤ ਵੱਡੇ ਪੱਧਰ 'ਤੇ ਸ਼ੁਰੂ ਹੋਈ, ਬਹੁਤ ਵੱਡੇ ਪੱਧਰ 'ਤੇ ਸ਼ੁਰੂ ਹੋਈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਉਹਦੇ 'ਚ ਸਰਕਾਰਾਂ ਛੱਡ ਦਿਓ, ਡਜ਼ਨਟ ਮੈਟਰ ਕਾਂਗਰਸ ਦੀ ਹੈ ਜਾਂ ਅਕਾਲੀਆਂ ਦੀ ਗਈ ਹੈ ਜਾਂ ਕਾਂਗਰਸ ਦੀ ਰਹੀ ਹੈ ਜਾਂ ਆ ਮੌਜੂਦਾ ਸਰਕਾਰ ਹੈ, ਪਰ ਇਹ ਦੇਖੋ ਕਿ ਕਿੱਡੇ ਵੱਡੇ ਪੱਧਰ 'ਤੇ ਉਹ ਖੇਡ ਖੇਡੀ ਗਈ ਹੋਊਗੀ ਤੇ ਕਿੰਨਾ ਪੈਸਾ ਲੋਕਾਂ ਤੋਂ ਇਕੱਠਾ ਕੀਤਾ ਗਿਆ ਹੋਊਗਾ। ਨੰਬਰ ਦੋ ਇਹ ਮਸਲਾ ਹੈ। ਨੰਬਰ ਇੱਕ ਹੋ ਗਿਆ ਪ੍ਰਾਪਰਟੀਆਂ ਦਾ ਕਿ ਕੁਛ ਲੋਕਾਂ ਨੂੰ ਹੁਣ ਪ੍ਰਾਪਰਟੀਆਂ ਦਾ ਮਸਲੇ ਤੇ ਜੇ ਆਪਾਂ ਇੱਕ ਝਾਤਖੋਰੀ ਕਰੀਏ, ਕਿੱਦਾਂ ਲੱਗਦਾ ਹੈ ਕਿ ਉਹਦੇ 'ਚ ਕੁਛ ਨਾ ਕੁਛ ਸੱਚ ਵੀ ਹੋ ਸਕਦਾ ਹੈ। ਮਤਲਬ ਕਿ ਜੋ ਆਪਾਂ ਚਰਚਾ ਕਰ ਰਹੇ ਹਾਂ ਕਿ ਇਸ ਤਰ੍ਹਾਂ ਬਹੁਤ ਸਾਰੇ, ਵੈਸੇ ਤੇ ਫੈਕਚੁਅਲੀ ਜੇ ਤੁਸੀਂ ਲੱਭਣਾ ਹੋਵੇ ਤਾਂ ਤੁਹਾਨੂੰ ਇਹ ਚੀਜ਼ਾਂ ਨਹੀਂ ਲੱਭਣਗੀਆਂ, ਪਰ ਜਦੋਂ ਤੁਸੀਂ ਹੇਠਲੇ ਪੱਧਰ ਤੇ ਜਾ ਕੇ ਗੱਲ ਕਰੋਗੇ ਤਾਂ ਤੁਹਾਨੂੰ ਵਾਧੂ ਕੇਸ ਲੋਕੀ ਦੱਸ ਦੇਣਗੇ ਕਿ ਫਲਾਣੀ ਪ੍ਰਾਪਰਟੀ ਫਲਾਣੇ ਨੂੰ ਇੱਦਾਂ ਇੱਦਾਂ ਛੱਡਣੀ ਪਈ ਸੀਗੀ। ਬਹਰਹਾਲ ਹੁਣ ਇੱਕ ਹੋਰ ਨੁਕਤੇ ਤੇ ਜੇ ਆਪਾਂ ਅੱਗੇ ਵਧੀਏ ਤਾਂ ਇੱਕ ਤੁਸੀਂ ਅੱਜ ਸੁਣੀ ਹੋਣੀ ਆ ਨਿਊਜ਼, ਇੱਕ ਮਤਲਬ ਕਿ ਫੇਕ ਨੋਟਸ ਜਿਹੜਾ ਹੈ ਉਹ ਵਾਇਰਲ ਹੋ ਰਿਹਾ ਹੈ ਕਿ ਰਮਨ ਅਰੋੜਾ ਦੇ ਘਰੋਂ ਇਹ ਜਿਹੜਾ ਫੇਕ ਨੋਟਸ ਸੀਗਾ ਇਹ ਲੱਭਿਆ। ਹੁਣ ਫੇਕ ਨੋਟਸ ਕੀ ਹੈ? ਫੇਕ ਨੋਟਸ ਮਤਲਬ ਜਿਵੇਂ ਆਪਾਂ ਦੇਖੀਏ ਕਿ ਭਾਈ ਜਿਹੜਾ ਸੁਖਦੇਵ ਵਸ਼ਿਸ਼ਟ ਸੀਗਾ ਤੇ ਦੱਸਦੇ ਆ ਕਿ ਮਤਲਬ ਕਿ ਜੋ ਏਟੀਪੀ ਸੀਗਾ, ਇਹਦੇ ਤੇ ਵੀ ਮੈਂ ਆਉਂਗਾ, ਜੋ ਅਸਿਸਟੈਂਟ ਟਾਊਨ ਪਲਾਨਰ ਸੁਖਦੇਵ ਵਸ਼ਿਸ਼ਟ, ਜਿਸ ਨੂੰ ਪਹਿਲਾਂ ਚੱਕਿਆ, ਫਿਰ ਉਸ ਤੋਂ ਬਾਅਦ ਰਮਨ ਅਰੋੜਾ ਨੂੰ। ਗੱਲ ਨੂੰ ਥੋੜਾ ਜਿਹਾ ਠੀਕ ਹੈ, ਗੱਲ ਫੈਲੇਗੀ, ਰਾਇਤਾ ਫੈਲੇਗਾ ਥੋੜਾ ਜਿਹਾ, ਪਰ ਗੱਲ ਨੂੰ ਪਕੜਦੇ ਜਾਓਗੇ ਤੇ ਤੁਹਾਡੀ ਸਮਝ ਦੇ ਵਿੱਚ ਆਊਗਾ ਕਿ ਗੇਮ ਕਿੱਦਾਂ ਚੱਲਦੀ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਪ੍ਰਾਪਰਟੀਆਂ ਦਾ ਜ਼ਿਕਰ, ਪੜਾਅ ਦਰ ਪੜਾਅ ਅੱਗੇ ਵਧੀਏ ਤੇ ਫਿਰ ਵੀ ਇਹ ਗੇਮ ਕਿੱਦਾਂ ਚੱਲਦੀ ਹੈ। ਹੁਣ ਜੋ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਮੇਰੇ ਖਿਆਲ ਦੇ ਨਾਲ ਬਾਈ ਮਹੀਨਿਆਂ ਦਾ ਕਾਰਜਕਾਲ ਰਿਹਾ ਉਸ ਸੁਖਦੇਵ ਵਸ਼ਿਸ਼ਟ ਦਾ। ਮੈਂ ਉਹਦੇ ਤੇ ਵੀ ਆਉਂਗਾ, ਸੁਖਦੇਵ ਵਸ਼ਿਸ਼ਟ ਵਾਲੇ ਮਾਮਲੇ 'ਚ ਵੀ। ਬਾਈ ਮਹੀਨਿਆਂ 'ਚ ਕਹਿੰਦੇ ਕਿ ਦੋ ਸੌ ਬਾਈ ਨੋਟਸ ਜਾਰੀ ਹੋਏ ਆ, ਦੂਏ ਦੂਏ ਹੀ ਆ ਸਾਰੇ। ਤਾਂ ਕਹਿੰਦੇ ਆ ਕਿ ਇਹ ਮਤਲਬ ਕਿ ਐਸੇ ਨੋਟਸ ਸੀਗੇ ਜਿਨ੍ਹਾਂ ਦੇ ਜ਼ਰੀਏ ਕਥਿਤ ਤੌਰ ਤੇ ਵਸੂਲੀ ਕੀਤੀ ਗਈ ਆ। ਯਾਨੀ ਇੱਕ ਡਿਸਪੈਚ ਨੰਬਰ ਤੇ ਹੋ ਗੇਮ ਕਿੱਦਾਂ ਚੱਲ ਰਹੀ ਸੀ, ਹੁਣ ਗੇਮ ਨੂੰ ਸਮਝਿਓ ਕਿ ਇੱਕ ਡਿਸਪੈਚ ਨੰਬਰ ਤੇ ਕਈ ਕਈ ਨੋਟਿਸ ਜਿਹੜੇ ਉਹ ਜਾਰੀ ਕਰ ਦਿੱਤੇ ਜਾਂਦੇ ਆ ਜੀ, ਕਈ ਕਈ ਨੋਟਿਸ ਜਾਰੀ ਹੋ ਜਾਂਦੇ ਆ। ਤੇ ਇਹੋ ਹੀ ਨਹੀਂ, ਰਜਿਸਟਰ ਦੇ ਵਿੱਚ ਚੌਂਤੀ ਡਿਸਪੈਚ ਨੰਬਰ ਕਹਿੰਦੇ ਕਿ ਖਾਲੀ ਵੀ ਛੱਡੇ ਗਏ ਸੀਗੇ। ਠੀਕ ਹੈ ਜੀ। ਤਾਂ ਮਤਲਬ ਕਿ ਪੂਰੇ ਯੋਜਨਾਬੱਧ ਤਰੀਕੇ ਦੇ ਨਾਲ, ਵਿਉਂਤਬੱਧ ਤਰੀਕੇ ਦੇ ਨਾਲ ਇਹ ਸਾਰਾ ਕੁਝ ਜਿਹੜਾ ਕੀਤਾ ਜਾਂਦਾ ਸੀਗਾ ਕਿ ਪਹਿਲਾਂ ਜੋ ਕੋਈ ਨਿਰਮਾਣ ਅਧੀਨ, ਹੁਣ ਸੁਣਿਓ ਕਿ ਜਿਹਦੀ ਤਮੀਰ ਹੋ ਰਹੀ ਹੈ ਇਮਾਰਤ ਦੀ, ਤਾਂ ਉਹਨੂੰ ਕਹਿ ਲਓ ਕਿ ਫਰਜ਼ੀ ਨੰਬਰ ਲਾ ਕੇ ਨੋਟਿਸ ਜਾਰੀ ਕਰ ਦਿੱਤਾ ਜਾਂਦਾ। ਫਰਜ਼ ਕਰੋ ਕਿ ਹੁਣ ਤੁਸੀਂ ਇੱਕ ਦੁਕਾਨ ਬਣਾ ਰਹੇ ਹੋ ਜਾਂ ਘਰ ਬਣਾ ਰਹੇ ਹੋ, ਤੁਸੀਂ ਪੰਜ, ਦਸ, ਵੀਹ ਲੱਖ ਰੁਪਈਆ ਲਾ ਲਿਆ, ਪਹਿਲਾਂ ਤੁਸੀਂ ਪਲਾਟ ਲਿਆ, ਯਾਨੀ ਫਸ ਗਏ ਤੁਸੀਂ ਮਤਲਬ ਕੋਈ ਘੱਟੋ ਘੱਟ ਕਰੋੜ ਦੀ ਗੇਮ 'ਚ ਜਾਂ ਪੰਜਾਹ ਲੱਖ ਦੀ ਗੇਮ ਦੇ ਵਿੱਚ। ਤੁਹਾਨੂੰ ਯਕਦਮ ਵਿਚਾਲਿਓ ਨੋਟਿਸ ਆ ਜਾਂਦਾ ਹੈ ਕਿ ਭਾਈ ਤੁਹਾਡੀ ਤੇ ਇਮਾਰਤ ਜਿਹੜੀ ਹੈ ਉਹ ਇਲੀਗਲ ਹੈ। ਤਾਂ ਤੁਸੀਂ ਸੋਚ ਕੇ ਦੇਖੋ, ਕਲਪਨਾ ਕਰਕੇ ਦੇਖੋ ਕਿ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਹੀਂ ਨਿਕਲ ਜਾਏਗੀ ਕਿ ਭਈ ਆਹ ਕੀ ਬਣ ਗਿਆ। ਤਾਂ ਇਹਦਾ ਮਤਲਬ ਕਿ ਡਿਸਪੈਚ ਨੰਬਰ ਖਾਲੀ ਛੱਡ ਕੇ ਹੁਣ ਜਿਹਦੇ ਨਾਲ ਤੋਂ ਸੈਟਿੰਗ ਹੋ ਜਾਂਦੀ ਸੀਗੀ, ਠੀਕ ਹੈ ਜੀ, ਮਤਲਬ ਕਿ ਹੁਣ ਰਿਕਾਰਡ ਤੇ ਉਹਦਾ ਰਹਿਣਾ ਕੀ ਆ, ਜੇ ਤਾਂ ਮੰਨ ਲਓ ਵਿਧਾਇਕ ਕੋਲ, ਜਿਵੇਂ ਹੁਣ ਕਹਾਣੀ ਨੂੰ ਆਪਾਂ ਥੋੜ੍ਹਾ ਜਿਹਾ ਇੱਕ ਕਹਿ ਲਓ ਕਿ ਹਾਈਪੋਥੈਟੀਕਲੀ ਮੋੜਾ ਦਈਏ ਕਿ ਮੰਨ ਲਓ ਇੱਕ ਨੋਟਿਸ ਗਿਆ, ਸੁਖਦੇਵ ਵਸ਼ਿਸ਼ਟ ਨੇ ਕੱਢਿਆ, ਦੋ ਸੌ ਬਾਈ ਨੋਟਿਸ ਜਿਹੜੇ ਗਏ ਆ, ਉਹ ਬੰਦੇ ਆਏ ਕਿ ਬਾਈ ਸਾਡਾ ਤਾਂ ਯਾਰ ਪੰਜਾਹ ਸੱਠ ਲੱਖ ਰੁਪਈਆ ਡੁੱਬ ਜਾਊਗਾ। ਤਾਂ ਫਿਰ ਉਸਨੇ ਕਿਹਾ ਕਿ ਯਾਰ ਮੈਂ ਕੀ ਕਰਾਂ, ਤੁਸੀਂ ਇੱਦਾਂ ਕਰੋ ਕਿ ਫਲਾਣੇ ਕੋਲ ਚਲੇ ਜਾਓ, ਉਹ ਇਸ ਏਰੀਏ ਦਾ ਕਹਿ ਲਓ ਦਾਦਾ ਕਹਿ ਲਓ ਜਾਂ ਸਿਆਸੀ ਨੁਮਾਇੰਦਾ ਕਹਿ ਲਓ ਕਿ ਬਈ ਉਹ ਸਾਰਾ ਕੁਛ ਕਰ ਦੂਗਾ। ਉੱਥੇ ਜੇ ਤੇ ਸੈਟਿੰਗ ਹੋ ਗਈ ਤਾਂ ਠੀਕ ਹੈ, ਪਾੜ ਕੇ ਸੁੱਟ ਦਿਓ ਨੋਟ, ਜਿਹੜਾ ਨੋਟਿਸ ਆ ਪਾੜ ਕੇ ਸੁੱਟ ਦਿਓ, ਠੀਕ ਹੈ ਜੀ। ਨਹੀਂ ਤਾਂ ਡਿਸਪੈਚ ਰਜਿਸਟਰ ਦੇ ਵਿੱਚ ਉਹਨੂੰ ਚੜ੍ਹਾ ਦਿਓ, ਕਿਉਂਕਿ ਖਾਲੀ ਤੇ ਡਿਸਪੈਚ ਛੱਡੇ ਹੋਏ ਨੇ। ਮਤਲਬ ਕਿ ਗੇਮ ਦੇਖੋ ਕਿ ਕਿੱਡੇ ਵੱਡੇ ਤਰੀਕੇ ਨਾਲ ਚੱਲ ਰਹੀ ਸੀਗੀ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਤਿੰਨ ਚੀਜ਼ਾਂ ਨੇ ਕਿ ਇੱਕ ਇੱਦਾਂ ਨੋਟਸ ਕੱਢ ਕੇ, ਫੇਕ ਨੋਟਸ ਕੱਢ ਕੇ ਬਈ ਉਗਰਾਹੀ ਹੋ ਰਹੀ ਸੀ, ਵਸੂਲੀ ਹੋ ਰਹੀ ਸੀ, ਪਲੱਸ ਜਾਇਦਾਦਾਂ। ਹੁਣ ਤੁਸੀਂ ਦੇਖਿਆ ਹੀ ਹੋਣਾ ਅੱਜ ਖਬਰਾਂ ਨੇ ਕਿ ਰਮਨ ਅਰੋੜਾ ਜੀ ਦੀ ਜਾਂਚ ਜਿਹੜੀ ਹੈ ਨਾ ਉਹ ਇਸ ਪੱਖ ਤੋਂ ਵੀ ਹੋਏਗੀ ਕਿ ਉਹਨਾਂ ਨੇ ਆਪਣੇ ਵਿੱਤ ਤੋਂ ਜਾਇਦਾਦਾਂ ਜਿਹੜੀਆਂ ਉਹ ਵੱਧ ਬਣਾਈਆਂ ਨੇ ਕਿ ਨਹੀਂ। ਤਾਂ ਇਹ ਗੇਮ ਨੂੰ ਹੁਣ ਜੇ ਤੁਸੀਂ ਸਮਝ ਗਏ ਹੋ ਤਾਂ ਮੇਰੇ ਖਿਆਲ ਦੇ ਨਾਲ ਤੁਹਾਨੂੰ ਇਹ ਸਮਝਣ ਦੇ ਵਿੱਚ ਮਾੜਾ ਮੋਟਾ ਵੀ ਕੋਈ ਅੜਿੱਕਾ ਜਾਂ ਕਹਿ ਲਓ ਕਿ ਅੜੰਗਾ ਨਹੀਂ ਰਹਿਣਾ ਚਾਹੀਦਾ ਕਿ ਬੇਸਿਕਲੀ ਇਹ ਗੇਮ ਕਿੱਦਾਂ ਚੱਲਦੀ ਸੀ। ਔਰ ਇਹ ਗੇਮ ਕਿਸੇ ਇੱਕ ਥਾਂ ਦੀ ਨਹੀਂ ਹੈ, ਗੇਮ ਜਿਹੜੀ ਆ ਬਹੁਤ ਥਾਵਾਂ ਦੀ ਇੱਦਾਂ। ਹੁਣ ਮੈਂ ਤੁਹਾਨੂੰ ਦੱਸਦਾ ਕਿ ਸੁਖਦੇਵ ਵਸ਼ਿਸ਼ਟ, ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਜਿਹਦੇ ਜ਼ਰੀਏ ਸਭ ਕੁਝ ਚੱਲਦਾ ਸੀਗਾ, ਜਿਹੜਾ ਹੁਣ ਇਹਨਾਂ ਨੇ ਇੱਕ ਤਰ੍ਹਾਂ ਨਾਲ ਭੁਗਤਾਇਆ ਰਮਨ ਅਰੋੜਾ ਦੇ ਉਲਟ, ਕਿ ਅਸਲ ਦੇ ਵਿੱਚ ਉਹ ਡਰਾਫਟਸਮੈਨ ਸੀਗਾ। ਜੋ ਡਰਾਫਟਸਮੈਨ ਹੁੰਦੇ ਆ ਉਹ ਸੀਗਾ, ਤੇ ਜਿਹੜਾ ਇਹਨਾਂ ਦਾ ਪਰਸੋਨਲ ਡਿਪਾਰਟਮੈਂਟ ਆ ਉਹਨੇ ਸ਼ਾਇਦ ਦੋ ਸਤੰਬਰ ਚੌਵੀ ਨੂੰ ਇੱਕ ਪੱਤਰ ਕੱਢਿਆ ਸੀਗਾ, ਸ਼ਾਇਦ ਉਸ ਲੈਟਰ ਦਾ ਨੰਬਰ ਸੀਗਾ ਤਿੰਨ ਸੌ ਛੱਤੀ। ਉਸ ਲੈਟਰ ਦੇ ਜ਼ਰੀਏ ਇਹ ਹਦਾਇਤ ਕੀਤੀ ਗਈ ਸੀਗੀ ਕਿ ਕਰੰਟ ਡਿਊਟੀ ਚਾਰਜ ਜਿਹਨੂੰ ਦਿੱਤਾ ਜਾ ਰਿਹਾ ਕਿ ਤਤਕਾਲ ਪ੍ਰਭਾਵ ਦੇ ਨਾਲ ਉਸ ਨੂੰ ਵਾਪਸ ਲਵੋ, ਕਿ ਕਰੰਟ ਡਿਊਟੀ ਚਾਰਜ ਜਿਹੜਾ ਉਹ ਨਹੀਂ ਦਿੱਤਾ ਜਾ ਸਕਦਾ। ਯਾਨੀ ਇਹ ਡਰਾਫਟਸਮੈਨ ਸੀਗਾ। ਉਸ ਤੋਂ ਬਾਅਦ ਵੀ ਇਸ ਬੰਦੇ ਨੂੰ ਏਟੀਪੀ ਬਣਾਇਆ ਗਿਆ। ਤੇ ਕਮਾਲ ਦੀ ਗੱਲ ਹੈ ਕਿ ਪਠਾਨਕੋਟ ਜਾਂਦਾ, ਫਿਰ ਇਹਨੂੰ ਬਦਲਾ ਕੇ ਐਡੀਸ਼ਨਲ ਚਾਰਜ ਦਿੱਤਾ ਜਾਂਦਾ ਹੈ ਜੀ ਰਮਨ ਅਰੋੜਾ ਦੇ ਏਰੀਏ ਦੇ ਵਿੱਚ। ਸਰ ਇਹ ਕੌਣ ਕਰ ਰਿਹਾ ਸੀਗਾ? ਬਹੁਤ ਵੱਡਾ ਸਵਾਲ ਆ ਕਿ ਫਿਰ ਇਸ ਨੂੰ ਜਦੋਂ ਸਰਕਾਰ ਦੀ ਹਦਾਇਤ ਹੈ ਤਾਂ ਇਸ ਨੂੰ ਏਟੀਪੀ ਲਾਇਆ ਕਿਸ ਨੇ ਸੀਗਾ? ਹੁਣ ਇਹ ਤੇ ਹੈ ਨਹੀਂ ਕਿ ਮੈਂ ਮੰਨ ਲਓ ਫਰਜ਼ ਕਰੋ ਕਿ ਕੋਈ ਮੁਲਾਜ਼ਮ ਆ ਤੇ ਮੇਰੀ ਜਿਹੜੀ ਨਿਯੁਕਤੀ ਹੈ ਡਾਇਰੈਕਟਲੀ ਕਰ ਦੂਗਾ ਕੋਈ ਵਿਧਾਇਕ, ਮੰਨ ਲਓ ਲੰਬੀ ਦਾ ਕੋਈ ਵਿਧਾਇਕ ਆ, ਉਹ ਡਾਇਰੈਕਟਲੀ ਥੋੜ੍ਹੀ ਕਹਿ ਦੂਗਾ ਕਿ ਚੱਲ ਤੂੰ ਫਲਾਣੇ, ਜਿਵੇਂ ਮੰਨ ਲਓ ਕੋਈ ਥਾਣੇ ਦਾ ਮੁਨਸ਼ੀ ਆ ਤਾਂ ਉਹਨੂੰ ਇਕੱਲਾ ਵਿਧਾਇਕ ਥੋੜ੍ਹੀ ਕਹਿ ਦੂਗਾ ਕਿ ਤੂੰ ਹੁਣ ਫਲਾਣੇ ਥਾਣੇ 'ਚ ਜਾ ਕੇ ਚਾਰਜ ਸੰਭਾਲ ਲਾ। ਨਹੀਂ, ਦਰਅਸਲ ਕੀ ਹੈ ਕਿ ਉਹ ਆਪਣੇ ਆਕਾ ਨੂੰ ਕਹੇਗਾ। ਆਕਾ ਕੌਣ? ਮੁੱਖ ਮੰਤਰੀ ਜਾਂ ਮੰਤਰੀ। ਮੰਤਰੀ ਅੱਗੇ ਫਿਰ ਡੀਜੀਪੀ ਨੂੰ ਕਹੇਗਾ, ਡੀਜੀਪੀ ਹੋ ਸਕਦਾ ਐਸਐਸਪੀ ਨੂੰ ਕਹੇ ਜਾਂ ਸਿੱਧੇ ਐਸਐਸਪੀ ਨੂੰ ਕਹੇ, ਜਾਂ ਜਿਹੜਾ ਵਿਧਾਇਕ ਹੈ ਉਹ ਸਿੱਧਾ ਐਸਐਸਪੀ ਨੂੰ ਕਹਿ ਦੇਵੇ ਕਿ ਇਹਨੂੰ ਫਲਾਣੇ ਥਾਣੇ ਚੋਂ ਬਦਲ ਕੇ ਫਲਾਣੇ ਥਾਣੇ ਚ ਲਾ। ਫਿਰ ਉਹ ਕੌਣ ਆ? ਵੱਡਾ ਸਵਾਲ, ਵੱਡਾ ਮਸਲਾ ਤੇ ਇਸ ਗੱਲ ਦਾ ਹੈ ਨਾ ਕਿ ਜਿਹੜੇ ਬੰਦੇ ਨੇ ਏਟੀਪੀ ਲਾਇਆ ਇਸ ਨੂੰ, ਉਹ ਕੌਣ ਹੈ? ਉਹ ਕੌਣ ਹੈ? ਕਿ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਕਿ ਜਿਹੜੇ ਇਸ ਗੇਮ ਦੇ ਵਿੱਚ ਕਹਿ ਲਓ ਕਿ ਵੱਡੇ ਖਿਡਾਰੀ ਸੀਗੇ ਸਾਹਿਬ, ਕੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਮੇਰੇ ਖਿਆਲ ਦੇ ਨਾਲ ਤੇ ਉਹਨਾਂ ਤੇ ਵੀ ਕਾਰਵਾਈ ਜਿਹੜੀ ਆ ਬਣਦੀ ਹੈ ਜੀ, ਉਹਨਾਂ ਤੇ ਵੀ ਕਾਰਵਾਈ ਜਿਹੜੀ ਆ ਉਹ ਬਣਦੀ ਹੈ। ਤੇ ਇਹ ਕਾਰਵਾਈ ਕਰੂਗਾ ਕੌਣ? ਮੇਰੇ ਖਿਆਲ ਦੇ ਨਾਲ ਤਾਂ ਇਹ ਇੱਕ ਬਹੁਤ ਅਹਿਮ ਨੁਕਤਾ ਹੋ ਜਾਂਦਾ ਹੈ ਕਿ ਦੇਖੋ ਜੀ, ਗੱਲ ਇਹ ਆ ਕਿ ਭਾਈ ਆਪਾਂ ਨੂੰ ਸਾਫ਼ ਹੋ ਗਿਆ, ਸਪਸ਼ਟ ਹੋ ਗਿਆ ਕਿ ਕੀਤਾ ਤਾਂ ਏਟੀਪੀ ਜਾਂ ਫਲਾਣੇ ਨੇ ਆ ਜਾਂ ਫਲਾਣੇ ਨੇ ਆ, ਪਰ ਵੱਡਾ ਮਸਲਾ ਤੇ ਇਹ ਹੈ ਨਾ ਕਿ ਉਹ ਕਰਵਾਇਆ ਕਿਸ ਨੇ ਸੀ, ਡਰਾਫਟਸਮੈਨ ਨੂੰ ਜਿਹੜਾ ਭਾਈ ਉਹ ਲੈ ਕੇ ਕੌਣ ਆਇਆ ਸੀਗਾ ਉੱਥੋਂ ਤੱਕ। ਇਹ ਕਾਫੀ ਧਿਆਨ ਕਹਿ ਲਓ ਜਾਂ ਤਵੱਜੋ ਕਹਿ ਲਓ ਕਿ ਇਹ ਚੀਜ਼ਾਂ ਮੰਗਦੀਆਂ ਨੇ ਕਿ ਬਈ ਠੀਕ ਹੈ, ਜੇ ਰਮਨ ਅਰੋੜਾ ਨੇ ਕੋਈ ਗੁਨਾਹ ਕੀਤਾ ਹੈ, ਕੋਈ ਜੁਰਮ ਕੀਤਾ ਹੈ, ਤੇ ਉਹ ਆਪੇ ਭੁਗਤੇ, ਉਹਨੂੰ ਕੋਈ ਨਹੀਂ ਇਹ ਕਹਿੰਦਾ ਕਿ ਹਾਂ ਭਾਈ ਇਹ ਇੱਦਾਂ ਹੈ ਜੀ, ਉੱਦਾਂ ਹੈ ਜੀ, ਫਲਾਂ ਢਮਕਾ, ਉਹਨੂੰ ਤੁਸੀਂ ਜਿੱਦਾਂ ਮਰਜ਼ੀ ਕਰ ਲਓ ਸਭ। ਬਟ ਇੱਕ ਵੱਡਾ ਮਸਲਾ ਇਸ ਗੱਲ ਦਾ ਜਿਹੜਾ ਹੈ ਨਾ ਉਹ ਖੜਾ ਹੋਏਗਾ ਕਿ ਭਾਈ ਤੁਸੀਂ ਘੱਟੋ ਘੱਟ ਇਹ ਤੇ ਦੱਸੋ ਨਾ, ਇਹ ਤੇ ਦੱਸੋ ਕਿ ਭਾਈ ਮਸਲਾ ਜਿਹੜਾ ਹੈ ਉਹ ਸਭ ਤੋਂ ਜ਼ਰੂਰੀ ਜਿਹੜਾ ਕਿ ਭਾਈ ਜੋ ਤੁਸੀਂ ਇਹ ਬੰਦੇ ਇੱਥੇ ਲਾਏ ਨੇ ਇਹੋ ਜਿਹੇ ਡਰਾਫਟਸਮੈਨ, ਤਾਂ ਇਹ ਕਿੱਦਾਂ ਇੱਥੋਂ ਤੱਕ ਪਹੁੰਚੇ? ਮੇਰਾ ਇਹ ਮਸਲਾ ਕਹਿਣ ਦਾ ਹੈਗਾ ਸੀਗਾ। ਖੈਰ, ਹੁਣ ਅੱਗੇ ਜੇ ਆਪਾਂ ਗੱਲ ਕਰੀਏ, ਇਹ ਤਾਂ ਮੇਰਾ ਇੱਥੋਂ ਤੱਕ ਦਾ ਸੀਗਾ ਮਸਲਾ ਕਿ ਬਈ ਇਹ ਸਾਰੀ ਗੇਮ ਕਿੱਦਾਂ ਚੱਲੀ, ਕਿਸ ਤਰ੍ਹਾਂ ਇਹ ਸਭ ਕੁਝ ਕੀਤਾ ਗਿਆ, ਵਗੈਰਾ ਵਗੈਰਾ ਵਗੈਰਾ, ਠੀਕ ਹੈ ਨਾ ਜੀ। ਸੋ ਇਹਦੇ ਵਿੱਚ ਹੁਣ ਕਾਫੀ ਕੁਛ ਆ ਕਿ ਇੱਕ ਤੇ ਇਹ ਆ ਕਿ ਜੇ ਸਭ ਕੁਝ ਚੱਲ ਰਿਹਾ ਸੀ, ਤੁਹਾਡੀ ਲੋਕਲ ਬਾਡੀਜ਼ ਦੀ ਇੱਕ ਵਿਜੀਲੈਂਸ ਹੁੰਦੀ ਆ, ਉਹ ਸੁੱਤੀ ਸੀਗੀ ਕਿ ਤੁਹਾਨੂੰ ਕਿਸੇ ਹੋਰ, ਕਿਉਂਕਿ ਜਲੰਧਰ ਦੇ ਤਾਂ ਕਈ ਐਮ ਐਲ ਏ ਆ, ਤੁਹਾਡੇ ਆਪਣੇ ਵੀ ਹੋਣਗੇ, ਮੰਤਰੀ ਉੱਥੋਂ ਦੇ ਆ, ਕਿ ਉਹਨਾਂ ਨੇ ਇਸ ਸਾਰੇ ਗੋਰਖ ਧੰਦੇ ਦਾ ਤੁਹਾਨੂੰ ਨਹੀਂ ਦੱਸਿਆ? ਵੈਸੇ ਗੋਰਖ ਧੰਦਾ ਸ਼ਬਦ ਕਹਿੰਦੇ ਇਸਤੇਮਾਲ ਨਹੀਂ ਕਰਨਾ ਚਾਹੀਦਾ, ਮਤਲਬ ਕਿ ਇਸ ਸਾਰੇ ਨੈਕਸਸ ਦਾ ਤੁਹਾਨੂੰ ਨਹੀਂ ਦੱਸਿਆ। ਜੇ ਤੁਹਾਨੂੰ ਪਤਾ ਸੀ ਤੇ ਕੀ ਤੁਸੀਂ ਇਸ ਗੱਲ ਦਾ ਕਹਿ ਲਓ ਕਿ ਲੰਮਾ ਖਿੱਚਿਆ ਕੰਮ ਕਿ ਹਾਂ ਜਦੋਂ ਲੁਧਿਆਣਾ ਜ਼ਿਮਨੀ ਚੋਣ ਆ ਜੂਗੀ ਨੇੜੇ ਤਾਂ ਫਿਰ ਉਦੋਂ ਚੱਕ ਦਿਆਂਗੇ ਫੱਟੇ। ਹੁਣ ਆਪਾਂ ਦੂਜੀ ਗੱਲ ਤੇ ਆਈਏ ਜਿਹੜੀ ਅੱਜ ਬਹੁਤ ਚਰਚਿਤ ਹੈ, ਸੁਖ ਰਤੀਆ। ਸੁਖ ਰਤੀਆ ਬਾਰੇ ਮੈਂ ਸਿਰਫ ਇੰਨਾ ਜਾਣਦਾ ਕਿ ਪਿਛਲੇ ਦਿਨੀ ਇੱਕ ਕੁੜੀ ਤੇ ਇਹਦਾ ਇੱਕ ਝਗੜਾ ਜਿਹੜਾ ਸੀ, ਅੱਜ ਕੱਲ੍ਹ ਤੁਹਾਨੂੰ ਪਤਾ ਨਾ ਸੋਸ਼ਲ ਮੀਡੀਆ ਤੇ ਝਗੜੇ ਆ ਜਾਂਦੇ ਆ। ਵੈਸੇ ਆਪਾਂ ਇੱਦਾਂ ਦੇ ਝਗੜਿਆਂ ਝੁਗੜਿਆਂ 'ਚ ਨਹੀਂ ਉਲਝਦੇ ਹੁੰਦੇ ਜੋ ਸੋਸ਼ਲ ਮੀਡੀਆ ਤੇ ਚੱਲਦੇ ਆ, ਨਾ ਹੀ ਆਪਾਂ ਠੀਕ ਹੈ ਇਹੋ ਜਿਹੀਆਂ ਚੀਜ਼ਾਂ ਨੂੰ ਫੋਲੋ ਕਰੀਏ, ਨਾ ਲੈਣਾ ਨਾ ਦੇਣਾ। ਤਾਂ ਉਦੋਂ ਮੈਂ ਦੇਖਿਆ ਸੀਗਾ ਕਿ ਕਾਫੀ ਪੋਡਕਾਸਟ ਵਗੈਰਾ ਹੋਏ ਕੁਛ, ਕਿਉਂਕਿ ਪੋਡਕਾਸਟਰ ਇਸ ਤਰ੍ਹਾਂ ਦੇ ਹੈਗੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸੋਸ਼ਲ ਮੀਡੀਆ ਦੇ ਚਿਹਰੇ ਹੁੰਦੇ ਆ ਉਹਨਾਂ ਨੂੰ ਚੱਕਦੇ ਆ, ਉਹਨਾਂ ਦਾ ਪੋਡਕਾਸਟ ਕਰਦੇ ਆ ਤੇ ਫਿਰ ਉਹਨਾਂ ਦੇ ਵਿੱਚੋਂ ਹੀ ਮਤਲਬ ਕਿ ਮਸਾਲਾ ਚੁੱਕ ਕੇ ਜਾਂ ਕੁਛ ਕੰਟਰੋਵਰਸ਼ਲ ਚੀਜ਼ਾਂ ਚੁੱਕ ਕੇ ਤੇ ਉਹ ਸਾਰਾ ਕੁਛ ਜਿਹੜਾ ਉਹ ਕਰਦੇ ਆ। ਲਓ ਹੁਣ ਇੱਕ ਮੈਂ ਤੁਹਾਨੂੰ ਪਤੇ ਦੀ ਗੱਲ ਦੱਸਾਂ ਕਿ ਸੁਖ ਰਤੀਆ ਵਾਲਾ ਮਾਮਲਾ ਜਿਹੜਾ ਹੋਇਆ ਕੀ ਆ। ਸੁਖ ਰਤੀਆ ਐਕਚੁਅਲ 'ਚ ਪਤਾ ਨਹੀਂ ਉਹਨੂੰ ਐਕਟਿੰਗ ਆਉਂਦੀ ਹੈ ਕਿ ਨਹੀਂ ਆਉਂਦੀ, ਮੈਨੂੰ ਇਸ ਬਾਬਤ ਨਹੀਂ ਹੈ ਪਤਾ ਜੀ, ਬਟ ਮਸਲਾ ਜਿਹੜਾ ਇਹ ਹੈ ਕਿ ਸੁਖ ਰਤੀਆ ਗਿਆ ਸੀਗਾ ਬੰਬੇ, ਯਾਨੀ ਜਿਸ ਨੂੰ ਆਪਾਂ ਮੁੰਬਈ ਕਹਿੰਦੇ ਆ ਸਭ। ਤਾਂ ਮੁੰਬਈ ਦੇ ਵਿੱਚ ਜਾ ਕੇ ਉਹ ਕੋਈ ਮਾਡਲਿੰਗ ਮੋਡਲਿੰਗ ਵਾਸਤੇ ਸ਼ਾਇਦ ਟਰਾਈ ਕਰ ਰਿਹਾ ਸੀ ਜਾਂ ਪਤਾ ਨਹੀਂ ਕੁਛ ਇਸ ਤਰ੍ਹਾਂ ਦਾ, ਪਰ ਖਬਰਾਂ ਇਹ ਕਹਿ ਰਹੀਆਂ ਨੇ ਕਿ ਉਹ ਬੰਬੇ ਦੇ ਵਿੱਚ ਗਿਆ ਸੀਗਾ ਐਕਟਰ ਬਣਨ। ਹੋ ਸਕਦਾ ਕਿ ਉਹ ਕਿਸੇ ਹੋਰ ਕੰਮ ਗਿਆ ਹੋਵੇ। ਉਹਦੇ ਨਾਲ ਉਹਦਾ ਇੱਕ ਕਜ਼ਨ ਬ੍ਰਦਰ ਸੀਗਾ। ਐਕਚੁਅਲ 'ਚ ਕੀ ਹੈ ਕਿ ਉੱਥੇ ਇੱਕ ਲੇਡੀ ਇਹਨਾਂ ਨੂੰ ਮਿਲਦੀ ਆ, ਇੱਕ ਜਨਾਨੀ, ਤੇ ਉਸ ਜਨਾਨੀ ਨੇ ਹੀ ਅਗਾਂਹ ਇਹਨਾਂ ਨੂੰ ਇੱਕ ਬੰਦਾ ਟਕਰਾਇਆ, ਜਿਸ ਬੰਦੇ ਨੇ ਆਪਣੀ ਹੀ ਜਨਾਨੀ ਯਾਨੀ ਆਪਣੀ ਹੀ ਵਾਈਫ ਦੀ ਸੁਪਾਰੀ ਦਿੱਤੀ। ਯਾਨੀ ਇਸ ਤਰ੍ਹਾਂ ਇਹ ਇਸ ਕਹਿ ਲਓ ਕਿ ਸਾਰੇ ਜੰਜਾਲ ਦੇ ਵਿੱਚ ਫਸੇ ਆ ਕਿ ਇੱਕ ਔਰਤ ਪਹਿਲਾਂ ਇਹਨਾਂ ਦੇ ਨਾਲ ਆਉਂਦੀ ਹੈ ਸੰਪਰਕ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਉਹ ਅੱਗੇ ਇੱਕ ਬੰਦੇ ਨੂੰ ਟਕਰਾਉਂਦੀ ਆ। ਬੰਦੇ ਨੇ ਆਪਣੀ ਘਰਵਾਲੀ ਨੂੰ ਹੀ ਰਸਤੇ 'ਚੋਂ ਹਟਾਉਣਾ ਸੀ, ਉਹਦੇ ਹੁਣ ਕੀ ਕਾਰਨ ਆ ਮੈਂ ਇਹ ਨਹੀਂ ਦੱਸ ਸਕਦਾ ਕਿਉਂਕਿ ਮੇਰੇ ਕੋਲ ਕੋਈ ਜਾਣਕਾਰੀ ਨਹੀਂ ਹੈ, ਜੋ ਮੈਂ ਪੜ੍ਹਿਆ ਮੀਡੀਆ ਰਿਪੋਰਟਾਂ ਦੇ ਜ਼ਰੀਏ, ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਜ਼ਰੀਏ, ਕਿ ਉੱਥੇ ਇਹਨਾਂ ਨੇ ਉਹਦੀ ਘਰ ਦੀ ਜਿਹੜੀ ਆ ਉਹ ਟਪਾ ਦਿੱਤੀ, ਯਾਨੀ ਕਹਿਣ ਦਾ ਮਤਲਬ ਖਤਮ ਕਰ ਦਿੱਤੀ। ਉੱਥੋਂ ਭੱਜ ਕੇ ਮੁੰਬਈ ਦੇ ਵਿੱਚੋਂ ਭੱਜ ਕੇ ਇਹ ਇੱਧਰ ਨੋਇਡਾ ਵਾਲੀ ਸਾਈਡ ਆਏ ਸਨ, ਤਾਂ ਇੱਥੇ ਐਸ ਟੀ ਐਫ ਨੂੰ ਲੀਡ ਮਿਲੀ ਕਿ ਇਹ ਦੋ ਬੰਦੇ ਜਿਹੜੇ ਉੱਥੇ ਇਹ ਕਾਰਾ ਕਰਕੇ ਆਏ ਨੇ, ਇਹ ਇੱਧਰ ਫਿਰਦੇ ਆ, ਤੇ ਇਹਨਾਂ ਨੂੰ ਇੱਥੋਂ ਅਰੈਸਟ ਕੀਤਾ ਗਿਆ। ਤੇ ਫਿਰ ਜੋ ਕਹਿ ਲਓ ਕਿ ਮੁੰਬਈ ਦੀ ਪੁਲਿਸ ਆ ਉਹਨੂੰ ਬੁਲਾਇਆ ਗਿਆ ਕਿ ਭਾਈ ਆ ਤੁਹਾਡੇ ਮੁਲਜ਼ਮ ਜਿਹੜੇ ਆ ਉਹ ਅਸੀਂ ਫੜ ਲਏ ਆ। ਠੀਕ ਹੈ ਜੀ, ਇਹ ਮੋਟਾ ਮੋਟੀ ਤੁਸੀਂ ਲਾ ਲਓ ਕਿ ਇਹ ਸੁਖ ਰਤੀਏ ਵਾਲਾ ਐਪੀਸੋਡ ਇਸ ਤਰ੍ਹਾਂ ਵਾਪਰਿਆ। ਠੀਕ ਹੈ ਜੀ, ਉਹ ਕਿਸ ਤਰ੍ਹਾਂ ਕੰਮ ਕਰਦਾ ਕੀ ਨਹੀਂ ਕਰਦਾ ਉਸ ਚੀਜ਼ ਨੂੰ ਆਪਾਂ ਹੁਣ ਛੱਡ ਦਿੰਦੇ ਹਾਂ। ਅੱਛਾ, ਮੈਂ ਇਹ ਗੱਲ ਅੱਗੇ ਵੀ ਕਹੀ ਆ ਤੇ ਹੁਣ ਫੇਰ ਦੁਹਰਾ ਦਿੰਦਾ। ਦੇਖੋ, ਸਾਡੇ ਸਮਾਜ ਦੇ ਵਿੱਚ ਖਾਸ ਤੌਰ ਤੇ ਜਦੋਂ ਤੋਂ ਸੋਸ਼ਲ ਮੀਡੀਆ, ਖਾਸ ਤੌਰ ਤੇ ਜਦੋਂ ਤੋਂ ਸੋਸ਼ਲ ਮੀਡੀਆ ਜਿਹੜਾ ਹਾਵੀ ਹੋ ਰਿਹਾ ਨਾ, ਇੱਕ ਤੇ ਇਹ ਆ ਕਿ ਬਹੁਤ ਕੁਝ ਬਦਲ ਰਿਹਾ ਹੈ।
ਹੁਣ ਇਹਦੇ ਵਿੱਚ ਇਸ ਬਦਲੇ ਦੌਰ ਦੇ ਵਿੱਚ ਇੱਕ ਚੀਜ਼ ਹੋਰ ਹੁੰਦੀ ਹੈ ਕਿ ਸੋਸ਼ਲ ਮੀਡੀਆ ਤੋਂ ਤੁਹਾਨੂੰ ਪੈਸੇ ਬਣਦੇ ਆ, ਅਰਨਿੰਗ ਹੁੰਦੀ ਆ, ਠੀਕ ਹੈ ਜੀ। ਸਾਡੀ ਵੀ ਰੋਜੀ ਰੋਟੀ ਤਕਰੀਬਨ ਤਕਰੀਬਨ ਇਦਾਂ ਹੀ ਚੱਲਦੀ ਹੈ ਜੀ, ਮਤਲਬ ਚੈਨਲ ਚੱਲਦੇ ਆ, ਕੋਈ ਤਨਖਾਹ ਤੇ ਕੰਮ ਕਰਦਾ, ਕੋਈ ਆਪਦਾ ਚੈਨਲ ਬਣਾਈ ਬੈਠਾ। ਸੋ ਇਸ ਤਰ੍ਹਾਂ ਹੀ ਚੱਲਦਾ। ਤਾਂ ਸੋਸ਼ਲ ਮੀਡੀਆ ਜੋ ਪੈਸੇ ਦਿੰਦਾ ਹੈ, ਸੋਸ਼ਲ ਮੀਡੀਆ ਪੈਸੇ ਉਹ ਇਦਾਂ ਨਹੀਂ ਦਿੰਦੇ। ਸੋਸ਼ਲ ਮੀਡੀਆ ਦਾ ਕੰਮ ਇਹ ਆ, ਉਹਨਾਂ ਨੇ ਡੇਲੀ ਦਾ ਇੱਕ ਤਰ੍ਹਾਂ ਨਾਲ ਤੁਹਾਨੂੰ ਇੱਕ ਟਾਰਗੇਟ ਦੇ ਰੱਖਿਆ ਕਿ ਉੱਠ ਕਾਕਾ, ਕੁਛ ਕਰ ਤੇ ਕੱਲ੍ਹ ਨਾਲੋਂ ਜ਼ਿਆਦਾ ਕਰ ਜੇ ਅੱਗੇ ਜਾਣਾ। ਤਾਂ ਹੁੰਦਾ ਕੀ ਹੈ ਕਿ ਪਹਿਲਾਂ ਪਹਿਲ ਜਦੋਂ ਇਹ ਲੜਦੇ ਝਗੜਦੇ ਆ ਜਾਂ ਕੋਈ ਪੁੱਠਾ ਸਿੱਧਾ ਵਾਦ ਵਿਵਾਦ ਚੱਲਦਾ ਹੈ, ਜਿਹੜੇ ਇਸ ਤਰ੍ਹਾਂ ਦੇ ਇਨਫਲੂਐਂਸਰ ਹੁੰਦੇ ਆ, ਤਾਂ ਯਕਦਮ ਉਹਨਾਂ ਦੀ ਜਿਹੜੀ ਅਰਨਿੰਗ ਹੈ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਵੱਧਦੀ ਹੈ। ਮਤਲਬ ਕਿ ਜੇ ਕੋਈ ਮੰਨ ਲਓ ਮੈਂ ਹੀ ਹਾਂ ਅੱਜ, ਫਰਜ਼ ਕਰੋ ਹੁਣ ਸਾਨੂੰ ਬਹੁਤ ਸਾਰੇ ਲੋਕ ਗਾਲਾਂ ਮੰਦਾ ਕਰ ਦਿੰਦੇ ਨੇ, ਕਮੈਂਟ ਕਰ ਦਿੰਦੇ ਆ, ਤਾਂ ਮੈਂ ਡੇਲੀ ਇੱਕ ਕਮੈਂਟ ਚੱਕ ਕੇ ਉਸ ਨੂੰ ਰਿਪਲਾਈ ਕਰਨਾ ਸਟਾਰਟ ਕਰ ਦੇਵਾਂ, ਤਾਂ ਤੁਹਾਨੂੰ ਰਿਪਲਾਈ ਰਿਪਲਾਈ ਦੇ ਵਿੱਚ ਮਜ਼ਾ ਆਉਣਾ ਸਟਾਰਟ ਹੋ ਜਾਏਗਾ, ਠੀਕ ਹੈ ਜੀ, ਕਿ ਬਈ ਅੱਜ ਇਹ ਕਿਹਨੂੰ ਨਿਸ਼ਾਨੇ ਤੇ ਲਊਗਾ, ਫਿਰ ਉਹ ਬੰਦਾ ਉੱਧਰੋਂ ਕਰੂਗਾ। ਹੋ ਸਕਦਾ ਅਸੀਂ ਦੋਨੇ ਮਿਲ ਜਾਈਏ ਆਪਸ ਦੇ ਵਿੱਚ ਕਿ ਬਈ ਤੇਰੀ ਵੀ ਕਮਾਈ ਚੋਖੀ ਹੈ, ਮੇਰੀ ਵੀ ਹੈ, ਬਸ ਤੂੰ ਇੰਨੇ ਕੁ ਵਜੇ ਹੋ ਜਾਣਾ, ਮੈਂ ਇੰਨੇ ਕੁ ਵਜੇ ਹੋ ਜਾਊਂਗਾ। ਪਰ ਉਹਦੇ 'ਚ ਕੀ ਹੋਏਗਾ ਕਿ ਦਸ ਪੰਦਰਾਂ ਦਿਨਾਂ ਬਾਅਦ ਆਡੀਅੰਸ ਜਿਹੜੀ ਅੱਕਣਾ ਸਟਾਰਟ ਹੋ ਜਾਏਗੀ ਕਿ ਨਹੀਂ ਨਹੀਂ ਨਹੀਂ, ਬਸ ਤੁਹਾਡਾ ਤਾਂ ਕੰਮ ਹੋ ਗਿਆ। ਉਹਨਾਂ ਨੂੰ ਹੁਣ ਹੋਰ ਮਸਾਲਾ ਚਾਹੀਦਾ। ਉਹਨਾਂ ਨੇ ਗਾਂਹ ਮਿੰਟੂ ਤੇ ਟਿੰਕੂ ਛੱਡ ਦਿੱਤਾ, ਗਾਂਹ ਰਿੰਕੂ ਤੇ ਚਿੰਕੂ ਲੱਭ ਲੈ, ਉਹਨਾਂ ਦਾ ਚੱਲ ਰਿਹਾ ਕੰਮ। ਹੁਣ ਜਿਹੜੇ ਪਿੱਛੇ ਛੱਡ ਕੇ ਗਈ ਆ ਆਡੀਅੰਸ, ਤਾਂ ਉਹਨਾਂ ਦੀ ਅਰਨਿੰਗ ਇੱਕ ਮਹੀਨੇ ਹੋਈ ਪੰਦਰਾਂ ਸੌ ਡਾਲਰ, ਮਜ਼ਾ ਆ ਗਿਆ। ਤੇ ਪਿਛਲੇ ਛੇ ਮਹੀਨੇ ਸਾਲ ਤੋਂ ਉਹ ਉਹਨਾਂ ਦੀ ਰੈਗੂਲਰ ਅਰਨਿੰਗ ਹੈ। ਹੁਣ ਗੱਲ ਕੀ ਹੈ ਕਿ ਛੇ ਮਹੀਨੇ ਸਾਲ ਇਦਾਂ ਹੀ ਚੱਲੀ ਗਿਆ, ਪੰਜ ਸੌ, ਦਸ ਸੌ, ਪੰਦਰਾਂ ਸੌ, ਦੋ ਹਜ਼ਾਰ ਡਾਲਰ, ਚਾਰ ਹਜ਼ਾਰ ਡਾਲਰ। ਤਾਂ ਇਹਨਾਂ ਨੇ ਫਲੈਟ ਲੈ ਲਏ ਕਿਸੇ ਨੇ, ਕਿਸੇ ਨੇ ਕਾਰਾਂ ਲੈ ਲਈਆਂ, ਫਲਾਂ ਢਮਕਾਂ, ਤੇ ਉਹਨਾਂ ਦੀਆਂ ਪੱਕੀਆਂ ਅਗਾਂਹ ਕਿਸ਼ਤਾਂ ਲੱਗ ਗਈਆਂ ਕਿ ਚਲੋ ਪੈਸੇ ਤੇ ਆ ਹੀ ਜਾਣੇ ਆ। ਪਰ ਮੈਂ ਜਿਵੇਂ ਕਿਹਾ ਕਿ ਆਡੀਅੰਸ ਹੌਲੀ ਹੌਲੀ ਇਸ ਤਰ੍ਹਾਂ ਦੇ ਕੰਟੈਂਟ ਨੂੰ ਛੱਡਣਾ ਸ਼ੁਰੂ ਕਰ ਦਿੰਦੀ ਆ। ਤੁਸੀਂ ਕਿੰਨੇ ਮੈਂ ਨਾਂ ਲੈ ਦੇਵਾਂ ਕਿ ਜਿਹੜੇ ਬੰਦਿਆਂ ਨੇ ਕੁਝ ਦਿਨਾਂ ਦੇ ਵਿੱਚ ਮਤਲਬ ਕਿ ਭੁਚਾਲ ਲਿਆਂਦਾ ਸੋਸ਼ਲ ਮੀਡੀਆ ਤੇ, ਮਤਲਬ ਕਮਾਲ ਹੀ ਕਰ ਦਿੱਤੀ, ਤਾਂ ਅੱਜ ਉਹ ਲੱਭਿਆ ਨਹੀਂ ਲੱਭਦੇ ਤੁਹਾਨੂੰ, ਠੀਕ ਹੈ ਜੀ। ਜੇ ਤਾਂ ਤੁਹਾਡਾ ਕੋਈ ਨਾਲ ਧੰਦਾ ਹੈ, ਤੁਸੀਂ ਸਕਿਲਡ ਹੋ, ਤਾਂ ਚਲੋ ਫਿਰ ਤਾਂ ਕੋਈ ਚੱਕਰ ਨਹੀਂ ਹੈ। ਬਟ ਜੇ ਤੁਸੀਂ ਇਹਦੇ ਤੇ ਨਿਰਭਰ ਹੋ ਤੇ ਗਾਂਹ ਫਿਰ ਤੁਸੀਂ ਕਾਰਾਂ, ਜੀਪਾਂ ਤੇ ਫਲੈਟ ਵਗੈਰਾ ਲਏ ਨੇ, ਤਾਂ ਫਿਰ ਉਹ ਕਿੱਥੋਂ ਆਊਗੀ ਅਰਨਿੰਗ? ਉਹ ਤੁਸੀਂ ਕਿੱਥੋਂ ਕਿਸ਼ਤਾਂ ਮੋੜਨੀਆਂ ਨੇ? ਇਹ ਬੇਸਿਕਲੀ ਜੋ ਤੁਸੀਂ ਦੇਖਦੇ ਹੋ ਨਾ ਕਿ ਇਦਾਂ ਦੇ ਇਨਫਲੂਐਂਸਰ ਆ ਜਿਹੜੇ ਜਾਂ ਇਦਾਂ ਦੇ ਕੰਟੈਂਟ ਕ੍ਰੀਏਟਰ ਆ, ਕੋਈ ਸੁਸਾਈਡ ਕਰ ਲੈਂਦਾ ਕਈ ਵਾਰ, ਕੋਈ ਫਿਰ ਇਦਾਂ ਜਾਣ ਬੁੱਝ ਕੇ ਕਹਿ ਲਓ ਕਿ ਕੰਟਰੋਵਰਸੀ ਕ੍ਰੀਏਟ ਕਰਦਾ ਹੈ। ਸਾਰੀ ਗੇਮ ਇਹ ਆ ਬੇਸਿਕਲੀ ਕਿ ਇੱਥੇ ਸੋਸ਼ਲ ਮੀਡੀਆ ਤੇ ਇਹ ਆ ਕਿ ਜਾਂ ਤਾਂ ਤੁਸੀਂ ਬਹੁਤ ਮਿਹਨਤੀ ਹੋ, ਡੇਲੀ ਕੋਈ ਨਵਾਂ ਕੰਟੈਂਟ ਕ੍ਰੀਏਟ ਕਰਦੇ ਹੋ, ਜਿੱਦਾਂ ਕੋਈ ਮੋਟੀਵੇਸ਼ਨਲ ਸਪੀਕਰ ਹੈ ਜਾਂ ਜਿੱਦਾਂ ਕੋਈ ਵਿਸ਼ਲੇਸ਼ਕ ਹੈ, ਵਿਸ਼ਲੇਸ਼ਣ ਕਰਦਾ ਹੈ, ਜਾਂ ਕੋਈ ਹਫਤੇ 'ਚ ਜਿਵੇਂ ਆਪਾਂ ਦੇਖਦੇ ਧਰੁਵ ਰਾਠੀ ਵਰਗੇ ਆ, ਇੱਕ ਅੱਛੀ ਟੀਮ ਰੱਖੀ ਹੈ ਜਿਨ੍ਹਾਂ ਨੇ ਉਹ ਮਹੀਨੇ 'ਚ ਜਾਂ ਹਫਤੇ 'ਚ ਇੱਕ ਵੀਡੀਓ ਪਾਉਂਦੇ ਆ ਜਿਹਦੀ ਅਰਨਿੰਗ ਬਹੁਤ ਜ਼ਿਆਦਾ ਹੁੰਦੀ ਹੈ, ਜਾਂ ਤੁਸੀਂ ਪ੍ਰੋਫੈਸ਼ਨਲੀ ਪੱਤਰਕਾਰ ਹੋ ਜਾਂ ਮਤਲਬ ਕਿ ਇਸ ਤਰ੍ਹਾਂ ਤੁਸੀਂ ਫੀਲਡ 'ਚ ਕੰਮ ਕਰਦੇ ਹੋ ਕਿ ਡੇਲੀ ਕੋਈ ਨਾ ਕੋਈ ਨਵਾਂ ਕੰਟੈਂਟ ਤੁਹਾਡੇ ਕੋਲ ਹੁੰਦਾ, ਫਿਰ ਤੇ ਕੰਮ ਚੱਲ ਸਕਦਾ। ਪਰ ਇੱਕ ਚੀਜ਼ ਫੜ ਕੇ ਲੜਾਈ ਹੈ ਜੀ, ਝਗੜਾ ਹੈ ਜਾਂ ਠੁਮਕੇ ਹੈ ਜੀ, ਉਹ ਲੋਕ ਤੁਹਾਡੇ ਤੋਂ ਅੱਕ ਜਾਂਦੇ ਆ। ਉਹਨਾਂ ਨੂੰ ਤੁਹਾਡੇ ਤੋਂ ਸੁੰਦਰ, ਤੁਹਾਡੇ ਤੋਂ ਸੁਨੱਖਾ, ਤੁਹਾਡੇ ਤੋਂ ਗਾਲੀਬਾਜ਼, ਯਾਨੀ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਗਾਂਹ ਅੱਗੇ ਮਿਲ ਜਾਂਦੀਆਂ ਨੇ। ਸੋ ਇਸ ਕਰਕੇ ਜਦੋਂ ਆਡੀਅੰਸ ਟੁੱਟਦੀ ਹੈ ਤਾਂ ਉਹਦਾ ਦਬਾਅ ਬਣਦਾ ਹੈ। ਤਾਂ ਮੇਰੇ ਖਿਆਲ ਦੇ ਨਾਲ ਇਹੀ ਸ਼ਾਰਟਕੱਟ ਹੈ ਕਿ ਬੰਬੇ ਵਰਗੇ ਸ਼ਹਿਰ ਦੇ ਵਿੱਚ ਜੇ ਤੁਸੀਂ ਸਰਵਾਈਵ ਕਰਨਾ ਹੈ ਨਾ, ਤੁਹਾਨੂੰ ਪਤਾ ਹੀ ਆ ਕਿ ਬਹੁਤ ਮੋਟਾ ਪੈਸਾ ਚਾਹੀਦਾ ਹੈ। ਤੇ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ, ਮੈਨੂੰ ਨਹੀਂ ਪਤਾ ਇਹ ਵੀਰ ਘਰੋਂ ਕਿੱਦਾਂ ਆਉਂਦੇ ਸੀਗੇ, ਪਰ ਗੱਲ ਇਹ ਆ ਕਿ ਬਈ ਬਹੁਤ ਹੱਦ ਤੱਕ ਤਗੜੇ ਤੋਂ ਤਗੜਾ ਬੰਦਾ ਵੀ ਬੰਬੇ ਦੇ ਵਿੱਚ ਜੇ ਬੱਚਾ ਆਪਣਾ ਰੱਖੇ ਨਾ, ਆ ਸਾਡਾ ਇੱਕ ਮੁੰਡਾ ਹੈਗਾ ਇੱਥੇ ਮਲੋਟ ਦਾ, ਉਹ ਕਹਿ ਲਓ ਕਿ ਬੰਬੇ ਰਹਿੰਦਾ, ਮੇਰਾ ਦੋਸਤ ਹੈ, ਨੋਨ ਹੈ, ਛੋਟਾ ਵੈਸੇ ਉਮਰ ਦੇ ਵਿੱਚ, ਤਾਂ ਮਤਲਬ ਕਿ ਬਹੁਤ ਮੋਟਾ ਖਰਚਾ ਉਹਦਾ, ਫਲੈਟ ਤੋਂ ਲੈ ਕੇ ਜੋ ਕਲਾਸਾਂ ਲੈਂਦਾ, ਬਹੁਤ ਮੋਟਾ ਖਰਚਾ ਉਹਦੇ ਘਰ ਦੇ ਭੇਜਦੇ ਆ। ਤਾਂ ਇੱਦਾਂ ਨਹੀਂ ਹੈ ਕਿ ਤੁਸੀਂ ਬੰਬੇ 'ਤੇ ਜਾ ਬੰਬੇ ਦੇ ਵਿੱਚ ਜਾ ਕੇ ਅਤੇ ਕਹੋ ਕਿ ਫੇਸਬੁੱਕ 'ਤੇ ਵੀਡੀਓ ਪਾ ਕੇ, YouTube 'ਤੇ ਜਾਂ ਰੀਲਾਂ ਪਾ ਕੇ ਇੱਦਾਂ ਉੱਦਾਂ ਅਸੀਂ ਮਤਲਬ ਕਿ ਉੱਥੇ ਖਰਚੇ ਕੱਢ ਲਵਾਂਗੇ। ਸੋ ਇਹੀ ਚੀਜ਼ਾਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਵੇਖ ਲਓ ਬੰਦੇ ਨੂੰ ਕਿੱਥੋਂ ਕਿੱਥੇ ਲੈ ਗਈਆਂ। ਅਤੇ ਇਹਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੁੰਦਾ ਮਤਲਬ ਜੋ ਆਡੀਅੰਸ ਹੈ ਕਿ ਉਹ ਜਿੱਦਾਂ ਬੋਲਦੇ ਚੱਲਦੇ ਆ ਕਿ ਇੱਕ ਤਰ੍ਹਾਂ ਨਾਲ ਬਦਮਾਸ਼ੀ ਲੁੱਕ ਦੇ ਵਿੱਚ ਅਤੇ ਦਬਕੇ ਵਾਲੀ ਲੁੱਕ ਦੇ ਵਿੱਚ ਲੋਕ ਲਾਈਕ ਕਰਦੇ ਆ, ਲੋਕ ਸਪੋਰਟ ਕਰਦੇ, ਤਾਂ ਅਗਲਾ ਉਸੇ ਹੀ ਰੋਲ 'ਚ ਆ ਜਾਂਦਾ ਕਿ ਹਾਂ ਬਾਈ ਮੈਂ ਤਾਂ ਬਹੁਤ ਧਾਕੜ ਹਾਂ, ਬਹੁਤ ਧਾਕੜ ਹਾਂ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਵਾਂ ਕਿ ਭਾਈ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਖਤਰਨਾਕ ਮੋੜ ਅੱਗੋਂ ਕੱਟ ਦਿੰਦੀਆਂ, ਤਾਂ ਬੰਦਾ ਫਿਰ ਨਾ ਇੱਧਰ ਦਾ ਅਤੇ ਨਾ ਉੱਧਰ ਦਾ। ਸੋ ਇਸ ਵਾਸਤੇ ਇਹ ਚੀਜ਼ ਜਿਹੜੀ ਆ ਮੈਨੂੰ ਲੱਗਦਾ ਕਿ ਇਸ ਮੁੰਡੇ ਨਾਲ ਵੀ ਹੋਈ ਆ, ਬੜਾ ਤੇਜ਼ੀ ਨਾਲ ਚੜ੍ਹਿਆ, ਬਹੁਤ ਲੋਕਾਂ ਨੇ ਸੁਖ ਰਤੀਆ। ਕਮਾਲ ਦੀ ਗੱਲ ਹੈ ਕਿ ਪੌਡਕਾਸਟਾਂ ਹੁੰਦੀਆਂ ਰਹੀਆਂ, ਠੀਕ ਹੈ ਜੀ, ਰੀਲਾਂ ਕੱਟ ਕੱਟ ਕੇ ਲੋਕਾਂ ਨੇ ਚਲਾਈਆਂ, ਤੇ ਅੱਜ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਇੱਕ ਐਸਾ ਮੱਕੜ ਜਾਲ ਹੈ ਸੋਸ਼ਲ ਮੀਡੀਆ ਦੀ ਅਰਨਿੰਗ ਦਾ ਕਿ ਜੇ ਤੇ ਤੁਹਾਡੇ ਕੋਲ ਕੋਈ ਹੋਰ ਜੁਗਾੜ ਹੈਗਾ, ਵਸੀਲਾ ਜਾਂ ਤੁਹਾਡੇ ਕੋਲ ਕਲਾ ਇਹੋ ਜਿਹੀ ਹੈ ਕਿ ਤੁਸੀਂ ਲੰਮਾ ਚੱਲ ਸਕਦੇ ਹੋ, ਤਾਂ ਤੇ ਇਹਦੇ ਮੱਦੇਨਜ਼ਰ ਰੱਖ ਕੇ ਆਪਣੀਆਂ ਜ਼ਰੂਰਤਾਂ ਸੈੱਟ ਕਰਿਓ। ਜੇ ਨਹੀਂ, ਆ ਚਲਾਵਾਂ ਕੰਟੈਂਟ ਆ ਤੁਹਾਡੇ ਕੋਲ ਕਿ ਫਨੀ ਵੀਡੀਓ ਬਣ, ਫਨੀ ਵੀ ਤੁਹਾਡੀਆਂ ਆ ਕਿੰਨੇ ਆ, ਤਾਰੀ ਬਾਬਾ ਕਿੰਨਾ ਚੱਲਿਆ ਸੀਗਾ, ਅੱਜ ਤੁਸੀਂ ਦੇਖੋ ਤਾਰੀ ਬਾਬੇ ਨੇ ਚੈਨਲ ਤੱਕ ਵੀ ਬਣਾ ਲਿਆ ਸੀ ਆਪਦਾ ਸ਼ਾਇਦ ਮੈਂ ਵੀ।
ਆ ਕਿੰਨੇ ਮੈਂ ਗਿਣਾ ਦਿੰਦਾ ਤੁਹਾਨੂੰ, ਆ ਚੁੰਮਿਆਂ ਵਾਲੀ ਭਾਬੀ ਹੈ ਜੀ, ਫਲਾਣਾ ਆ, ਮੈਡ ਹੋ ਰਹੀ ਹੈ ਜੀ। ਅੱਜ ਹੁਣ ਤੁਸੀਂ ਦੇਖ ਲਓ ਕਿ ਬਸ ਹੌਲੀ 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 ਮਤਲਬ ਕਿ ਲੋਕ ਅੱਕਣਾ ਸ਼ੁਰੂ ਕਰ ਜਾਂਦੇ, ਲੋਕਾਂ ਨੂੰ ਨਿੱਤ ਨਵਾਂ ਮਸਾਲਾ ਚਾਹੀਦਾ। ਸੋ ਇਹ ਮੇਰੀ ਦਰਖਾਸਤ ਹੈ ਕਿ ਜੇ ਤੁਸੀਂ ਸੋਸ਼ਲ ਮੀਡੀਆ ਤੋਂ ਅਰਨਿੰਗ ਕਰ ਰਹੇ ਹੋ, ਵਧੀਆ ਗੱਲ ਹੈ, ਆਪਣਾ ਹੀ ਮਿਹਨਤ ਕਰੋ, ਆਪਣੇ ਕੰਟੈਂਟ ਨੂੰ ਨਿੱਤ ਤਰਾਸ਼ਦੇ ਰਹੋ, ਪਰ ਨਾਲ ਜੇ ਤੁਹਾਡਾ ਬਿਜ਼ਨਸ ਨਹੀਂ ਹੈ, ਤੁਸੀਂ ਇੱਕ ਹੀ ਤਰ੍ਹਾਂ ਦਾ ਮਤਲਬ ਕਿ ਲਟਕਾ ਝਟਕਾ ਕਰ ਰਹੇ ਹੋ, ਤਾਂ ਬਹੁਤੀ ਦੇਰ ਨਹੀਂ ਚੱਲੇਗਾ, ਐਸਾ ਮੇਰਾ ਮੰਨਣਾ ਹੈ। ਔਰ ਐਸੀਆਂ ਅਸੀਂ ਕਹਿ ਲਓ ਕਿ ਤਜਰਬੇਕਾਰੀਆਂ, ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਬਹੁਤ ਪੁਰਾਣੇ ਹਾਂ, ਅਸੀਂ ਉਸ ਪੀੜ੍ਹੀ ਚੋਂ ਹਾਂ ਜਿਨ੍ਹਾਂ ਨੇ ਕਹਿ ਲਓ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾਂ ਢਮਢਮੇ ਸ਼ੁਰੂ ਕੀਤੇ ਸਨ। ਬੇਸ਼ੱਕ ਅੱਜ ਤੁਹਾਨੂੰ ਦੀਂਹਦਾ ਹੋਵੇਗਾ ਨਾ ਮੇਰਾ ਜਿਹੜਾ ਮੈਂ YouTube channel ਆ, ਇਹਦੇ ਤੇ ਲਾਈਵ ਹੁੰਦਾ ਤੇ ਸਬਸਕ੍ਰਾਈਬਰ ਮਸਾਂ ਇਹਦੇ ਤੇ ਦਸ ਹਜ਼ਾਰ ਵੀ ਨਹੀਂ ਹੈਗਾ ਤੇ ਬਣਿਆ ਗਿਆਰਾਂ ਦਾ। ਤੁਸੀਂ ਸੋਚ ਕੇ ਦੇਖੋ, ਗਿਆਰਾਂ ਬਾਰਾਂ ਦਾ YouTube channel ਆ, ਕਿਸੇ ਨੂੰ ਪਤਾ ਹੋਏਗਾ ਉਦੋਂ ਗਿਆਰਾਂ ਬਾਰਾਂ ਦਾ ਬਣਾ ਰੱਖਿਆ ਜੀ। ਪਰ ਮਤਲਬ ਇਹ ਆ ਕਿ ਅਸੀਂ ਇੱਥੇ ਬਹੁਤ ਕੁਝ ਵੇਖਿਆ, ਬਹੁਤ ਕੁਝ ਵੇਖਿਆ ਐਸਾ, ਇਸ ਕਰਕੇ ਕਹਿੰਦੇ ਆ ਕਿ ਬਚ ਕੇ ਮੋੜ ਤੋਂ ਬਈ, ਜ਼ਰਾ ਬਚ ਕੇ ਮੋੜ ਤੋਂ। ਸੋ ਇਹੀ ਗੱਲਾਂ ਬਾਤਾਂ ਸੀਗੀਆਂ। ਅਗਲੀ ਵਾਰ ਕਦੇ ਫੇਰ ਸਬੱਬ ਬਣਿਆ ਤੇ ਆਪਾਂ ਜ਼ਰੂਰ ਮਿਲਾਂਗੇ। ਜੇ ਉੱਦਾਂ ਕਿਸੇ ਨੇ ਸਾਡੇ ਨਾਲ ਜੁੜਨਾ ਹੋਵੇ ਤਾਂ ਸਾਡਾ ਆਈ ਵਰਲਡ ਚੈਨਲ ਸਬਸਕ੍ਰਾਈਬ ਕਰ ਲਏ, ਜਿੱਥੇ ਅਸੀਂ ਸੋਮਵਾਰ ਤੋਂ ਸ਼ੁੱਕਰਵਾਰ ਸਾਢੇ ਤਿੰਨ ਤੋਂ ਸਾਢੇ ਚਾਰ ਲਾਈਵ ਪ੍ਰੋਗਰਾਮ ਚ ਆਉਂਦੇ ਇੱਕ ਘੰਟੇ ਦਾ, ਜਿਹਦੇ ਵਿੱਚ ਕਹਿ ਲਓ ਕਿ ਤੁਹਾਡੇ ਕਮੈਂਟ ਜਾਂ ਤੁਹਾਡੀਆਂ ਟਿੱਪਣੀਆਂ ਵੀ ਹੁੰਦੀਆਂ, ਸਵਾਲ ਵੀ ਹੁੰਦੇ ਆ ਤੇ ਸਾਡੀਆਂ ਵੀ ਕੁਝ ਤੌਫੀਕ ਦੇ ਅਨੁਸਾਰ ਗੱਲਾਂ ਬਾਤਾਂ ਹੁੰਦੀਆਂ। ਸੋ ਮਿਲਦੇ ਹਾਂ ਜੀ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।